ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੀਬੀ beantkaur Khalsa, Mehta ਚੌਂਕ, ਦਮਦਮੀ ਟਕਸਾਲ। ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿ ਨਿਤ ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਲਾਈਵ ਹੋਏ ਆ ਜੀ ਜਿਹੜੀ ਟੀ ਸਟਾਲ ਵਾਲੀ ਚਾਹ ਵਾਲੀ ਕੁੜੀ ਦੇ ਝੂਠ ਨੂੰ ਮੁੱਖ ਰੱਖਦੇ ਆ ਤੇ ਦੂਸਰੇ ਪਾਸੇ ਉਹਦੇ ਪਿਤਾ ਜੀ ਦਾ ਜਿਹੜਾ ਬਿਆਨ ਆਉਂਦਾ ਏ। ਸਵੇਰੇ ਅਸੀਂ ਪੋਸਟ ਪਾਈ ਸੀ ਵੀ ਲਾਈਵ ਮਿਲਾਂਗੇ ਤੇ ਆਪਾਂ ਆਪਣੇ ਪੇਜ ਤੋਂ ਹੋਏ ਆ ਜੀ ਲਾਈਵ। ਸਾਡਾ ਪੇਜ ਤਿੰਨ ਵਾਰ ਸਰਕਾਰਾਂ ਬੈਨ ਕਰ ਚੁੱਕੀਆਂ ਨੇ, ਇਹ ਆਪਣਾ ਜਥੇ ਦਾ ਚੌਥਾ ਪੇਜ ਹੈ। ਸੋ ਪਹਿਲੀ ਬੇਨਤੀ ਇਹ ਵੀ ਆਪ ਜੀ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਪੇਜ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ ਤਾਂ ਜੋ ਸੱਚ ਦੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਚਾਹ ਵਾਲੀ ਕੁੜੀ ਨੇ ਇੱਥੋਂ ਤੱਕ ਕਿ ਜਿਹੜੇ ਅਸਲ ਜ਼ਰੂਰਤਮੰਦ ਲੋਕ ਸੀ ਉਹਨਾਂ ਲਈ ਵੀ ਰਾਹ ਬੰਦ ਕਰ ਦਿੱਤਾ। ਉਹਦਾ ਕਸੂਰ ਜਿੱਥੇ ਤੱਕ ਲੱਗ ਰਿਹਾ ਏ, ਉਸ ਤੋਂ ਜ਼ਿਆਦਾ ਕਿਤੇ ਕਸੂਰ ਸਾਡਾ ਏ ਤੇ ਕਸੂਰ ਉਹਨਾਂ ਲੋਕਾਂ ਦਾ ਏ ਜਿਨ੍ਹਾਂ ਨੇ ਜਾ ਕੇ ਉਹਦੇ ਇੰਟਰਵਿਊ ਕੀਤੇ, ਉਹਦੀਆਂ ਵੀਡੀਓਜ਼ ਬਣਾਈਆਂ, ਵੀਡੀਓਜ਼ ਵਾਇਰਲ ਕੀਤੀਆਂ ਤੇ ਬਿਨਾਂ ਵੈਰੀਫਾਈ ਕੀਤੇ, ਬਿਨਾਂ ਕਿਸੇ ਚੀਜ਼ ਨੂੰ ਵੈਰੀਫਾਈ ਕੀਤੇ, ਜਾਣ ਪਛਾਣ ਕੀਤੇ ਤੇ ਕਿਸੇ ਚੀਜ਼ ਦੀ ਪੁੱਛ ਪੜਤਾਲ ਕੀਤੇ ਉਹਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹ ਕੁੜੀ ਸੁਣਿਆ ਸੀ ਵੀ ਕਲਯੁੱਗ ਆ ਤੇ ਕਲਯੁੱਗ ਦੇ ਵਿੱਚ ਕੁਝ ਵੀ ਹੋ ਸਕਦਾ, ਐਵਰੀਥਿੰਗ is possible, ਪਰ ਇਹ ਚੀਜ਼ ਜਿਹੜੀ ਹੈ ਨਾ, ਇਹ ਚੀਜ਼ ਸ਼ਾਇਦ ਹੀ ਬਹੁਤ ਘੱਟ ਚਾਂਸ ਹੈ ਵੀ ਦੇਖੀ ਗਈ ਹੋਵੇ ਕਿ ਇੱਕ ਧੀ ਨੇ ਆਪਣੇ ਫੇਮ ਦੀ ਖਾਤਰ, ਪੈਸਿਆਂ ਦੀ ਖਾਤਰ, ਆਪਣੀ ਭੁੱਖ ਨੂੰ ਪੂਰੀ ਕਰਨ ਵਾਸਤੇ ਆਪਣੇ ਹੀ ਪਿਓ ਨੂੰ ਪਹਿਲਾਂ ਮਰਿਆ ਹੋਇਆ ਦੱਸ ਦਿੱਤਾ, ਫਿਰ ਆਪਣੇ ਅੰਮ੍ਰਿਤਧਾਰੀ ਗੁਰਸਿੱਖ ਪਿਤਾ ਨੂੰ ਨਸ਼ੇੜੀ ਦੱਸ ਦਿੱਤਾ। ਉਸ ਤੋਂ ਬਾਅਦ ਜੇ ਕਿਤੇ ਉਸ ਦੇ ਪਿਤਾ ਦਾ ਜਿਹੜਾ ਇੰਟਰਵਿਊ ਸਾਹਮਣੇ ਨਾ ਆਉਂਦਾ ਤੇ ਤੁਸੀਂ ਲੋਕ ਨੇ ਤੇ ਅੱਖਾਂ ਬੰਦ ਕਰਕੇ ਉਹਦੀ ਮਦਦ ਕਰੀ ਜਾਣੀ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਮਦਦ ਨਾ ਕਰੋ, ਪਰ ਜਿੰਨਾ ਚਿਰ ਤੁਹਾਨੂੰ ਸੱਚਾਈ ਦਾ ਨਾ ਪਤਾ ਹੋਵੇ ਉਨਾ ਚਿਰ ਅੱਖਾਂ ਬੰਦ ਕਰਕੇ ਬਲਾਈਂਡ ਫੇਥ ਦੇ ਨਾਲ ਕਦੀ ਵੀ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਆਪਣੀ ਦਸਵੰਧ ਦੀ ਮਾਇਆ ਨਾ ਭੇਜਿਆ ਕਰੋ। ਇਹ ਉਹ ਕੁੜੀ ਹੈ ਜਿਹੜੀ ਇੰਟਰਵਿਊ, ਜਿਹੜਾ ਸੁਰਖਾਬ ਟੀਵੀ ਵਾਲਿਆਂ ਨੇ ਇੰਟਰਵਿਊ ਕੀਤਾ ਤੇ ਉਹ ਇੰਟਰਵਿਊ ਲੋਕਾਂ ਦੇ ਕੋਲ ਘੱਟੋ ਘੱਟ 30 ਲੱਖ ਲੋਕਾਂ ਦੇ ਕੋਲ ਪਹੁੰਚਿਆ, ਜਿਸ ਵਜ੍ਹਾ ਕਰਕੇ ਇਸ ਕੁੜੀ ਦੇ ਕੋਲ ਪੈਸੇ ਆਉਣੇ ਸ਼ੁਰੂ ਹੋ ਗਏ। ਉਹੀ ਸੁਰਖਾਬ ਟੀਵੀ ਵਾਲੇ ਵੀਰ ਹੁਣੀ ਇਹਦੇ ਪਿਤਾ ਦੇ ਕੋਲ ਗਏ। ਜਦੋਂ ਇਹਦੇ ਪਿਤਾ ਨੇ ਦੱਸਿਆ ਕਿ ਉਹ ਅੰਮ੍ਰਿਤਧਾਰੀ ਗੁਰਸਿੱਖ ਹੈ ਤੇ ਇੱਥੋਂ ਤੱਕ ਕਿ ਜਿਹੜੀ ਆਟੋ ਇਹਦਾ ਪਿਤਾ ਚਲਾਉਂਦਾ ਹੈ ਉਸ ਆਟੋ ਦੇ ਵਿੱਚ ਲੋਕ ਆਪਣੀਆਂ ਬੱਚਿਆਂ ਨੂੰ ਸਕੂਲਾਂ ਕਾਲਜਾਂ ਵਿੱਚ ਭੇਜਦੇ ਆ, ਤੇ ਜੇ ਇਹਦਾ ਪਿਤਾ ਇਵੇਂ ਦਾ ਹੁੰਦਾ ਜਿਵੇਂ ਦੇ ਇਹ ਦੱਸ ਰਹੇ ਆ ਤੇ ਕਦੀ ਵੀ ਲੋਕ ਆਪਣੀਆਂ ਬੱਚਿਆਂ ਨੂੰ ਇਹਦੇ ਪਿਤਾ ਵਾਲੇ ਆਟੋ 'ਚ ਨਾ ਭੇਜਦੇ। ਇੱਕ ਕਾਮਨ ਸੈਂਸ ਵਾਲੀ ਗੱਲ ਹੈ। ਦੂਜੀ ਆਪਣੀ ਕਾਮਨ ਸੈਂਸ ਵਾਲੀ ਗੱਲ ਹੈ ਕਿ ਇਸ ਬੱਚੀ ਨੇ ਕਿਹਾ ਵੀ ਮੈਂ 2007 ਦੇ ਵਿੱਚ 8 ਤੋਂ ਇਹਨਾਂ ਨੇ ਘਰ ਛੱਡਿਆ ਏ ਤੇ ਹੁਣ 17 ਸਾਲਾਂ ਦੀ ਹੋ ਚੁੱਕੀ ਹੈ ਤੇ ਇਹ ਕਹਿੰਦੀ ਹੈ ਵੀ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਜਿਹੜੀ ਮੇਰੀ ਦਾਦੀ ਮੰਜੇ ਤੇ ਲੰਮੀ ਪਈ ਹੈ, ਮੇਰੀ ਦਾਦੀ ਖੁਰਲੀ ਤੇ ਬੈਠੀ ਬੈਠੀ ਡਿੱਗ ਗਈ ਸੀ ਨਾਰ ਛਿਲਦੀ ਛਿਲਦੀ।
ਲਗਭਗ ਇਹਦੀ ਉਸ ਵੇਲੇ 1 ਕੁ ਸਾਲ ਦੀ ਜਾਂ 2 ਸਾਲ ਦੀ ਉਮਰ ਹੋਣੀ ਹੈ, ਤੇ 2 ਸਾਲ ਦੇ ਬੱਚੇ ਨੂੰ ਇੰਨਾ ਗਿਆਨ, 2 ਸਾਲ ਦਾ ਬੱਚਾ ਇਹ ਦੱਸੇਗਾ ਵੀ ਸਾਨੂੰ ਕੁੱਟਦੇ ਮਾਰਦੇ ਸੀ? ਜਿਹੜਾ ਬੱਚਾ ਕੁਰਕਰਿਆਂ ਦੇ ਲਾਲਚ ਕਰਕੇ ਆ ਕੇ ਗੁਰਦੁਆਰੇ ਦੇ ਥੜੇ ਤੇ ਬੈਠ ਜਾਂਦਾ ਸੀ, ਉਹ ਬੱਚਾ ਇਹ ਗੱਲਾਂ ਦੱਸੂਗਾ? ਨਾਲੇ ਦੂਸਰੀ ਗੱਲ, ਆਪਾਂ ਇੱਕ ਪੱਖ ਨਹੀਂ ਲੈਂਦੇ, ਆਪਾਂ ਦੋਨੀ ਪੱਖ ਲੈਂਦੇ ਆ ਕਿ ਜੇ ਇਹਦਾ ਪਿਤਾ ਗਲਤ ਹੁੰਦਾ, ਅਸੀਂ ਵੀਡੀਓਜ਼ ਦੇਖੀਆਂ ਦੋਨੀ, ਜੇ ਇਹਦਾ ਪਿਤਾ ਗਲਤ ਹੁੰਦਾ ਤੇ ਇਹਦਾ ਪਿਤਾ ਅੰਮ੍ਰਿਤਧਾਰੀ ਹੋ ਕੇ ਆਪਦੇ ਪਿੰਡ ਦੇ ਵਿੱਚ ਨਾ ਵੱਸਦਾ। ਤੇ ਦੂਸਰੀ ਗੱਲ, ਜੇ ਇਹਦਾ ਪਿਤਾ ਇਸ ਤਰ੍ਹਾਂ ਦਾ ਹੁੰਦਾ, ਇਹਨਾਂ ਨੂੰ ਕੁੱਟਦਾ ਮਾਰਦਾ ਹੁੰਦਾ, ਤੇ ਉਹ ਆਪਣੀ ਮਾਂ ਦੀ ਸੇਵਾ ਨਾ ਕਰਦਾ। ਇਸ ਵੇਲੇ ਵੀ ਉਹ ਆਪਣੀ ਬਜ਼ੁਰਗ ਮਾਂ ਦੀ ਸੇਵਾ ਕਰ ਰਿਹਾ ਤੇ ਦੂਜੇ ਪਾਸੇ ਇਹ ਆਪਣੇ ਪਿਤਾ ਨੂੰ ਨਸ਼ੇੜੀ ਦੱਸ ਰਹੀ ਹੈ। ਤੇ ਕਿੰਨੀ ਕੁ ਛੋਟੀ ਇਹਦੀ ਮੱਤ ਹੋਊਗੀ, ਕਿੰਨੀ ਕੁ ਘਟੀਆ ਸੋਚ ਇਹਦਾ ਲੈਵਲ ਹੋਊਗਾ ਸੋਚ ਦਾ, ਕਿ ਆਪਣੇ ਪਿਤਾ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਹਿ ਰਹੀ ਆ ਕਿ ਵੀ ਉਹ ਸ੍ਰੀ ਸਾਹਿਬ ਲਾਹ ਦਿੰਦਾ ਸੀ, ਉਹ ਕਛਹਿਰਾ ਵੀ ਨਹੀਂ ਪਾਉਂਦਾ ਸੀ। ਇਹ ਇੰਨਾ ਛੋਟਾ ਬੱਚਾ ਜਿਹੜਾ 1-2 ਸਾਲ ਦਾ, ਉਹ ਇੰਨੀਆਂ ਚੀਜ਼ਾਂ ਦਾ ਗਿਆਨ ਰੱਖਦਾ ਹੋਊਗਾ? ਤੇ ਦੂਜੀ ਗੱਲ, ਆਪਣੇ ਪਿਤਾ ਦੇ ਬਾਰੇ ਇੰਨੇ ਮੰਦੇ ਸ਼ਬਦ ਬੋਲਣ ਤੋਂ ਪਹਿਲਾਂ ਇੱਕ ਵਾਰ ਇਹਨੂੰ ਸੋਚ ਲੈਣਾ ਚਾਹੀਦਾ ਸੀ। ਇਹਨੇ ਵੀਡੀਓ ਵਿੱਚ ਕਿਹਾ ਕਿ ਮੈਨੂੰ ਉਹਦਾ ਪਿਓ, ਮੇਰਾ ਉਹ ਪਿਓ ਨਹੀਂ ਹੈ, ਤੇ ਬਾਰ-ਬਾਰ ਵੀਡੀਓ ਵਿੱਚ ਰੌਲਾ ਪਾਈ ਜਾਂਦੀ, ਮੇਰਾ ਪਿਓ, ਮੇਰਾ ਪਿਓ। ਜਿੱਥੇ ਤੱਕ ਅਸੀਂ ਸੁਣਿਆ ਆ ਕਿ ਜਿਹੜੀਆਂ ਧੀਆਂ ਹੁੰਦੀਆਂ, ਉਹਨਾਂ ਦਾ ਆਪਣੇ ਪਿਓ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਆ। ਤੇ ਦੂਸਰੇ ਪਾਸੇ ਇਹ ਗੱਲ ਕਹਿੰਦੀ ਆ ਵੀ ਜਿਹੜੀ ਜ਼ਮੀਨ ਆ ਮੇਰੇ ਪਿਤਾ ਦੀ, ਜਿਹੜੀ ਜ਼ਮੀਨ ਆ ਮੇਰੇ ਭਰਾ ਦੇ ਨਾਂ ਲਵਾਈ ਜਾਵੇ 10 ਕਿੱਲੇ। ਕੋਈ ਵੀ ਬੱਚਾ ਆਪਣੇ ਪੇ ਦੀ ਕੀਤੀ ਹੋਈ ਮਿਹਨਤ ਦੀ ਜਿਹੜੀ ਕਮਾਈ ਹੈ, ਉਹਦੇ ਤੇ ਆਪਾਂ ਇਹਦਾ ਜ਼ੋਰ ਜ਼ਬਰਦਸਤੀ ਧੱਕੇ ਦੇ ਨਾਲ ਵੀ ਤੁਸੀਂ ਸੋਸ਼ਲ ਮੀਡੀਆ ਵਾਲਿਆਂ ਨੇ ਜਿੰਨੇ ਇੰਟਰਵਿਊ ਕਰਨ ਪਹੁੰਚਦੇ ਆ, ਇਹ ਤੁਸੀਂ ਪਹੁੰਚਦੇ ਆ ਨੱਚਣ ਵਾਲੀਆਂ ਦੇ ਕੋਲ, ਜਿਹੜੀਆਂ ਰੀਲਾਂ ਉੱਤੇ ਨੱਚ ਨੱਚ ਕੇ ਵੀਡੀਓ ਪਾਉਂਦੇ ਆ, ਤੇ ਜਾਂ ਜਿਹੜੇ ਰੀਲਾਂ ਦੇ ਵਿੱਚ ਗਾਲਾਂ ਕੱਢਦੇ ਆ, ਜਾਂ ਜਿਹੜੇ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਪਖੰਡ ਕਰਦੇ ਆ, ਜੋ ਗੰਦ ਮੰਦ ਰਹਿੰਦ ਖੂੰਹਦ ਫਜ਼ੂਲ ਦੀਆਂ ਗੱਲਾਂ ਕਰਦੇ ਆ, ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖਦੇ ਆ, ਉਹਨਾਂ ਨੂੰ ਵਾਇਰਲ ਕਰਦੇ ਆ, ਉਹਨਾਂ ਦੀ ਮਦਦ ਲਈ ਅੱਗੇ ਆਉਂਦੇ ਆ। ਤੁਹਾਡੇ ਅਸਲ ਦੇ ਵਿੱਚ ਲੋਕਾਂ ਦੇ ਰੋਲ ਮਾਡਲ ਜਿਹੜੇ ਸੋਨੂ ਸੀਤੂ ਵਾਲੇ ਵਰਗੇ ਆ, ਤੁਹਾਡੇ ਰੋਲ ਮਾਡਲ ਆ ਚਾਹ ਵਾਲੀ ਕੁੜੀ ਵਰਗੇ, ਜਿਹੜੇ ਨੱਚਦੇ ਆ, ਜਿਹੜੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਰੀਲਾਂ ਪਾਉਂਦੇ ਆ ਤੇ ਅੱਜ ਵਿਚਾਰੇ ਬਣ ਕੇ ਦਿਖਾਉਂਦੇ ਆ। ਤੇ ਜੇ ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਬਕਾਇਦਾ ਐਡਰੈਸ ਨੇ, ਪ੍ਰੂਫ ਨੇ, ਜਿਹੜੀਆਂ ਕੁੜੀਆਂ ਨੇ ਗੁਰਸਿੱਖੀ ਜੀਵਨ ਦੇ ਵਿੱਚ ਰਹਿ ਕੇ ਮਹਾਰਾਜ ਦਾ ਰਾਗੀ ਢੰਗ ਦੇ ਨਾਲ, ਰਾਗਾਂ ਵਿੱਚ ਕੀਰਤਨ ਕਰਕੇ ਢਾਡੀ ਵਰਾਂ ਦੇ ਨਾਲ ਪ੍ਰਚਾਰ ਕੀਤਾ, ਅੱਜ ਉਹ ਬੱਚੀਆਂ ਇਸ ਟਾਈਮ ਕਿਰਾਏ ਦੇ ਘਰਾਂ ਤੇ ਰਹਿ ਰਹੀਆਂ। ਅਸਲ ਦੇ ਵਿੱਚ ਜਿਹੜੇ ਲੋੜਵੰਦ ਸੀ, ਉਹ ਇਹ ਲੋਕ ਸੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਆਪਣੀ ਇੱਜ਼ਤ ਨੂੰ ਸੰਭਾਲਦੇ ਹੋਏ। ਅੱਜ ਵੀ ਕਈ ਭੈਣਾਂ ਨੇ, ਗੁਰਸਿੱਖ ਭੈਣਾਂ ਨੇ, ਮੈਂ ਬੇਨਤੀ ਕਰਦੀ ਹਾਂ, ਜੇ ਮਦਦ ਕਰਨੀ ਆ ਨਾ, ਇਦਾਂ ਦੇ ਪਖੰਡਵਾਦ ਨੂੰ, ਝੂਠਿਆਂ ਨੂੰ ਛੱਡ ਕੇ ਜਿਹੜੇ ਅਸਲ ਲੋੜਵੰਦ ਨੇ, ਅਸਲ ਵਿੱਚ ਭੈਣਾਂ ਨੇ ਜਿਨ੍ਹਾਂ ਨੇ ਆਪਣੀ ਇੱਜ਼ਤ ਨੂੰ ਸੰਭਾਲ ਕੇ ਰੱਖਿਆ, ਜਿਨ੍ਹਾਂ ਨੇ ਗੁਰੂ ਦਾ ਜਸ ਗਾਇਨ ਕੀਤਾ, ਆਪਾਂ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਂਦੇ। ਮੇਰੇ ਕੋਲ ਭੈਣਾਂ ਦੇ ਨਾਮ, ਐਡਰੈਸ, ਫੋਨ ਨੰਬਰ ਸਾਰਾ ਕੁਝ ਹੈ।
ਟੋਟਲੀ 100% ਰੀਅਲ ਕੁੜੀਆਂ ਨੇ, ਉਹ ਭੈਣਾਂ ਨੇ ਜਿਨ੍ਹਾਂ ਨੂੰ ਇਸ ਵੇਲੇ ਮਦਦ ਦੀ ਲੋੜ ਹੈ। ਉਹ ਭੈਣਾਂ ਕਿਰਾਏ ਦੇ ਘਰਾਂ ਤੇ ਰਹਿ ਰਹੀਆਂ ਨੇ, ਉਹ ਭੈਣਾਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀਆਂ ਨੇ। ਪਤੀ ਦੀ ਮੌਤ ਹੋਣ ਤੋਂ ਬਾਅਦ ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀਆਂ ਨੇ, ਇਹ ਕਿਸੇ ਨੂੰ ਨਹੀਂ ਪਤਾ। ਸਾਡੇ ਨੇੜੇ ਪਿੰਡ ਆ, ਉਸ ਪਿੰਡ ਦੇ ਵਿੱਚ ਇੱਕ ਨਿਹੰਗ ਸਿੰਘ ਰਹਿੰਦਾ, ਉਹਦੇ ਘੱਟੋ ਘੱਟ ਪੰਜ ਗੁਰਸਿੱਖ ਬੱਚੇ ਆ। ਕਦੀ ਉਹਦੀ ਬਾਂਹ ਫੜੀ ਜਾ ਕੇ ਕਿਸੇ ਨੇ? ਤੁਸੀਂ ਰਈਏ ਤੱਕ ਤੇ ਸਾਰੇ ਪਹੁੰਚ ਗਏ ਆਪਣੇ ਕੈਮਰੇ, ਆਪਣੇ ਮਾਈਕ ਚੁੱਕ ਕੇ। ਸਾਡੇ ਇੱਥੇ ਨੇੜੇ ਹੀ ਬਟਾਲੇ ਦੇ ਵਿੱਚ ਇੱਕ ਬੀਬੀ ਆ, ਉਹਦਾ ਪਤੀ ਨਹੀਂ ਹੈ, ਉਹ ਹੈਂਡੀਕੈਪ ਆ, ਉਹਦੇ ਦੋ ਧੀਆਂ ਨੇ। ਪਹੁੰਚਿਆ ਉਹਦੇ ਕੋਲ ਕੋਈ? ਸਾਡੇ ਹੀ ਪਿੰਡਾਂ ਦੇ ਨੇੜੇ ਇੱਕ ਇੱਦਾਂ ਦਾ ਵੀਰ ਹੈ ਜਿਹੜਾ ਹੈਂਡੀਕੈਪ ਹੈ, ਉਹਦੇ ਕੋਲ ਆਪਣੀ ਟਾਇਰਾਂ ਵਾਲੀ, ਹੈਂਡੀਕੈਪ ਵਾਲੀ ਰੇਹੜੀ ਨੂੰ ਟਾਇਰ ਪਵਾਉਣ ਵਾਸਤੇ ਪੈਸੇ ਨਹੀਂ ਸੀ। ਜਿਹੜੇ ਅਸਲ 'ਚ ਲੋੜਵੰਦ ਸੀ, ਉਹਨਾਂ ਤੱਕ ਕੋਈ ਪਹੁੰਚਿਆ ਨਹੀਂ। ਅਜੇ ਵੀ ਮੈਂ ਬੇਨਤੀ ਕਰਦੀ ਹਾਂ, ਜੇ ਮਦਦ ਕਰਨੀ ਹੈ ਤੇ ਉਹਨਾਂ ਭੈਣਾਂ ਦੀ ਮਦਦ ਕਰੋ ਜਿਨ੍ਹਾਂ ਨੇ ਸਿੱਖੀ ਸਰੂਪ ਨੂੰ ਸਾਂਭ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ, ਢਾਡੀ ਵਾਰਾਂ ਗਾਈਆਂ। ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਉਹ ਭੈਣਾਂ ਫੇਰ ਵੀ ਉਸੇ ਤਰ੍ਹਾਂ ਸਾਬਤ ਸੂਰਤ ਨੇ, ਉਹਨਾਂ ਨੇ ਆਪਣੀ ਸਿੱਖੀ ਨਹੀਂ ਛੱਡੀ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਧੀਆਂ ਨੂੰ ਨੌਜਵਾਨੀ ਦੇ ਵਿੱਚ ਆਫਰ ਨਹੀਂ ਆਏ ਹੋਣੇ? ਆਏ ਹੋਣੇ ਆ, ਪਰ ਉਹਨਾਂ ਨੇ ਗਰੀਬੀ ਕੱਟ ਲਈ, ਉਹਨਾਂ ਨੇ ਸਿਦਕ ਸਬਰ ਦੇ ਨਾਲ ਆਪਣਾ ਜੀਵਨ ਤੇ ਕੱਟ ਲਿਆ, ਪਰ ਉਹਨਾਂ ਨੇ ਕਿਸੇ ਅੱਗੇ ਹੱਥ ਨਹੀਂ ਅੱਡੇ। ਉਹਨਾਂ ਨੇ ਆਪਣੇ ਜਿਸਮ ਦੀ ਨੁਮਾਇਸ਼ ਨਹੀਂ ਕੀਤੀ, ਉਹਨਾਂ ਨੇ ਆਪਣੇ ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ, ਉਹਨਾਂ ਨੇ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ ਵੀ ਮੇਰਾ ਕੰਟੈਕਟ ਨੰਬਰ ਉੱਪਰ ਦਿੱਤਾ ਹੋਇਆ ਹੈ, ਜੇ ਤੁਸੀਂ ਕਿਸੇ ਨੇ ਵੀ ਮਦਦ ਕਰਨੀ ਹੈ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਭੈਣਾਂ ਦੀ, ਉਹਨਾਂ ਭਰਾਵਾਂ ਦੀ ਮਦਦ ਕਰੋ ਜਿਹੜੇ ਅਸਲ ਦੇ ਵਿੱਚ ਲੋੜਵੰਦ ਨੇ। ਬਹੁਤ ਸਾਰੀਆਂ ਇੱਦਾਂ ਦੀਆਂ ਭੈਣਾਂ ਨੇ ਜਿਹਨਾਂ ਦਾ, ਕਈਆਂ ਦਾ ਭੈਣਾਂ ਦਾ ਜਿਹੜਾ ਘਰ ਵਾਲਾ ਹੈ ਉਹ ਪੂਰਾ ਹੋ ਚੁੱਕਾ ਹੈ, ਪਰ ਉਹ ਆਪਣੇ ਬੱਚੇ ਨੂੰ ਲੈ ਕੇ ਆਪਣੇ ਪੇਕੇ ਘਰ ਬੈਠੀ ਹੈ। ਕਈ ਭੈਣਾਂ ਢਾਡੀ ਵਾਰਾਂ ਗਾਉਂਦਿਆਂ ਗਾਉਂਦਿਆਂ ਉਹਨਾਂ ਦਾ ਜੀਵਨ ਲੰਘ ਗਿਆ, ਪਰ ਤੁਸੀਂ ਲੋਕ ਉਹਨਾਂ ਦੀ ਬਾਂਹ ਕਦੋਂ ਫੜੋਗੇ? ਤੁਹਾਨੂੰ ਲੋਕਾਂ ਨੂੰ ਤੇ ਨੱਚਣ ਟੱਪਣ ਵਾਲਿਆਂ ਨੂੰ ਦੇਖਣ ਤੋਂ ਬਿਨਾਂ ਵਿਹਲ ਥੋੜ੍ਹੀ ਆ। ਤੁਸੀਂ ਤਾਂ ਉਹ ਜਿਹੜੇ ਲੋਕ, ਇੱਕ ਵੀਰ ਹੈ ਬਾਬਾ ਜੀ ਕਰਕੇ, ਉਹਦੀ ਆਈਡੀ ਹੈ, ਉਹ ਵੀਰ ਕੀਰਤਨ ਕਰਦਾ ਹੁੰਦਾ ਸੀ। ਉਹਨੇ ਸਾਫ਼ ਦੱਸਿਆ, ਕਹਿੰਦਾ ਜਦੋਂ ਮੈਂ ਕੀਰਤਨ ਕਰਦਾ ਹੁੰਦਾ ਸੀ, ਉਸ ਵੇਲੇ ਲੋਕੀ ਮੈਨੂੰ ਕਹਿੰਦੇ ਹੁੰਦੇ ਸੀ, "ਬਾਬਾ ਤੂੰ ਤੇ ਆਹ ਕਰਕੇ 2 ਮਿੰਟਾਂ ਦੇ ਵਿੱਚ ਦਿਹਾੜੀ ਪਾ ਕੇ ਚੱਲ ਜਾਣਾ, ਤੇਰਾ ਸੌਖਾ ਹੀ ਆ।" ਉਹ ਵੀਰ ਨੇ ਦੱਸਿਆ, ਜਿਹਦੀ ਬਾਬਾ ਜੀ ਕਰਕੇ ਆਈਡੀ ਆ, ਉਹ ਵੀਰ ਕਹਿੰਦਾ ਮੈਂ ਅੱਜ ਕੀਰਤਨ ਕਰਨਾ ਛੱਡ ਦਿੱਤਾ। ਕਿਉਂ? ਕਿਉਂਕਿ ਕੀਰਤਨ ਕਰਦਿਆਂ ਕਰਦਿਆਂ ਮੇਰਾ ਘਰ ਨਹੀਂ ਬਣਿਆ, ਮੈਂ ਆਪਣੀ ਮਾਂ ਦਾ ਇਲਾਜ ਨਹੀਂ ਕਰਾ ਸਕਿਆ, ਮੈਂ ਆਪਣੀ ਘਰ ਵਾਲੀ ਤੇ ਆਪਣੇ ਬੱਚੇ ਨੂੰ ਜੋ ਪਾਲਣ ਪੋਸ਼ਣ ਸੀ ਉਹ ਨਹੀਂ ਕਰ ਸਕਿਆ, ਜਿਸ ਕਰਕੇ ਮੇਰੀ ਘਰ ਵਾਲੀ ਵੀ ਮੈਨੂੰ ਛੱਡ ਕੇ ਚਲੀ ਗਈ। ਤੇ ਉਹ ਵੀਰ ਕਹਿੰਦਾ ਅੱਜ ਮੈਂ ਕੀਰਤਨ ਛੱਡ ਕੇ ਤੇ ਅੱਜ ਮੈਂ ਸੋਸ਼ਲ ਮੀਡੀਆ ਦੇ ਉੱਪਰ ਊਲ ਜਲੂਲ, ਊਟ ਪਟਾਂਗ, ਜੋ ਬੇਫਜ਼ੂਲ ਗੱਲਾਂ ਨੇ ਉਹ ਕਰਦਾ ਏ। ਤੇ ਕਹਿੰਦਾ ਅੱਜ ਮੈਨੂੰ ਲੋਕੀ ਹਜ਼ਾਰਾਂ ਰੁਪਈਆ ਦਾ ਆਫਰ ਦੇ ਕੇ ਬੁਲਾਉਂਦੇ ਆ ਰੀਲਸ ਵੀਡੀਓ ਬਣਾਉਣ ਵਾਸਤੇ।
ਤੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਚੀਜ਼ ਦਾ ਅਫਸੋਸ ਨਾ ਹੋਵੇ ਕਿ ਅਸੀਂ ਆਪਣੇ ਰਾਗੀ, ਢਾਡੀ, ਕਵੀਸ਼ਰ, ਗ੍ਰੰਥੀ ਸਿੰਘ ਨਹੀਂ ਸਾਂਭੇ। ਅਸੀਂ ਸਾਂਭ ਲਈਏ ਉਹਨਾਂ ਨੂੰ। ਅੱਜ ਕੋਈ ਵੀ ਨੌਜਵਾਨ ਇਸ ਪਾਸੇ ਨੂੰ ਆਉਣ ਲਈ ਤਿਆਰ ਨਹੀਂ ਆ। ਕਿਉਂ? ਕਿਉਂਕਿ ਲੋਕੀ ਸੋਚਦੇ ਆ ਕਿ ਵੀ ਇਸ ਚੀਜ਼ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਰਿਸਪੈਕਟ ਨਹੀਂ ਹੈ। ਜੇ ਕੋਈ ਰਾਗੀ, ਢਾਡੀ, ਕਵੀਸ਼ਰ ਭੇਟਾ ਮੰਗ ਲੈ ਦਿੰਦਾ ਹੈ ਤੇ ਤੁਸੀਂ ਲੋਕ ਕਹਿੰਦੇ ਵੀ ਇੰਨੀ ਮਾਇਆ, ਬਾਬਿਆਂ ਨੇ ਇੰਨੀ ਮਾਇਆ ਕੀ ਕਰਨੀ ਹੈ? ਬਾਬੇ ਮਾਇਆ ਲੈਣੀ ਛੱਡ ਦਿੰਦੇ ਆ, ਤੁਸੀਂ ਬਾਬਿਆਂ ਦੇ ਘਰ ਦਾ ਸਾਰਾ ਖਰਚਾ ਚੱਕ ਲਵੋ। ਅੱਜ ਵੀ ਮੈਂ ਲਾਸਟ ਵਿੱਚ ਇਹ ਬੇਨਤੀ ਕਰ ਰਹੀ ਹਾਂ, ਮੈਂ ਇਸ ਲਾਈਵ ਨੂੰ ਸਮਾਪਤ ਕਰੂੰਗੀ ਤੇ ਮੇਰੀ ਬੇਨਤੀ ਹੈ ਵੀ ਉਹ ਚਾਹ ਵਾਲੀ ਕੁੜੀ ਨੇ ਝੂਠ ਬੋਲਿਆ, ਉਹਦਾ ਤਾਂ ਝੂਠ ਸਾਹਮਣੇ ਆ ਗਿਆ, ਤੇ ਜੇ ਉਹਦਾ ਝੂਠ ਨਾ ਸਾਹਮਣੇ ਆਉਂਦਾ, ਤੁਸੀਂ ਤੇ ਅੱਖਾਂ ਬੰਦ ਕਰਕੇ ਉਹਦੀ ਕੋਠੀ ਪਾ ਦੇਣੀ ਸੀ, ਉਹਨੂੰ ਮਹਿਲ ਬਣਾ ਕੇ ਦੇ ਦੇਣਾ ਸੀ, ਉਹਨੂੰ ਦੁਕਾਨਾਂ ਪਾ ਕੇ ਦੇ ਦੇਣੀਆਂ ਸੀ। ਤੁਸੀਂ ਅੰਨਿਆਂ ਵਾਂਗ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਤੁਸੀਂ ਜਿਹੜੀ ਚੀਜ਼ ਇੱਕ ਵਾਇਰਲ ਹੁੰਦੀ ਆ ਉਹਦੇ ਵੱਲੋਂ ਹੀ ਬਸ ਦਵੀੜ ਨੱਪ ਲੈਂਦੇ ਆ। ਇੱਕ ਕਹਾਵਤ ਹੈ ਵੀ ਭੇਡ ਚਾਲ, ਜਿੱਦਾਂ ਇੱਕ ਭੇਡ ਬਾਹਰ ਖੜੀ ਹੈ, ਲੋਕਾਂ ਨੇ ਮੱਥਾ ਟੇਕਿਆ, ਕਿਸੇ ਨੇ ਹਾਸੇ ਮਜ਼ਾਕ ਦੇ ਵਿੱਚ ਉਸ ਭੇਡ ਦਾ ਵਾਲ ਪੱਟਤਾ। ਲੋਕਾਂ ਨੇ ਦੇਖੋ ਦੇਖੀ, ਦੇਖੋ ਦੇਖੀ ਇੱਕ ਇੱਕ ਕਰਕੇ ਵਾਲ ਪੱਟਣਾ ਸ਼ੁਰੂ ਕਰ ਦਿੱਤਾ। ਇੱਕ ਘੰਟੇ ਦੇ ਵਿੱਚ ਲੋਕਾਂ ਨੇ ਵਾਲ ਪੱਟ ਪੱਟ ਕੇ ਭੇਡ ਚਾਲ ਦੇ ਵਿੱਚ ਚੱਲਦਿਆਂ ਹੋਇਆਂ ਇੱਕ ਘੰਟੇ ਵਿੱਚ ਉਹ ਭੇਡ ਆਲੂ ਵਰਗੀ ਕੱਢ ਦਿੱਤੀ। ਤੇ ਸਾਨੂੰ ਜਦੋਂ ਵੀ ਕਿਤੇ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸੇਵਾ ਕਰਨ ਦਾ ਮਨ ਬਣਿਆ ਨਾ, ਤੇ ਉਸ ਵੇਲੇ ਆਪਣੀ ਦਸਵੰਧ ਦੀ ਕਮਾਈ ਕਿੱਥੇ ਲਾਉਣੀ ਹੈ, ਕਿਹਦੀ ਮਦਦ ਕਰਨੀ ਹੈ, ਜਿਹਦੀ ਮਦਦ ਕਰਨੀ ਹੈ, ਜ਼ਰੂਰ ਉਹਦੀ ਵੈਰੀਫਿਕੇਸ਼ਨ ਕਰਿਆ ਕਰੋ, ਚੰਗੀ ਤਰ੍ਹਾਂ ਛਾਣਬੀਣ ਕਰਕੇ ਫੇਰ ਹੀ ਆਪਣੀ ਮਾਇਆ ਦਾਨ ਵਾਸਤੇ ਭੇਜਿਆ ਕਰੋ। ਉਸ ਕੁੜੀ ਨੂੰ ਦੇਖ ਕੇ ਕਈ ਅਸਲ ਦੇ ਵਿੱਚ ਲੋੜਵੰਦ ਹੋਣਗੇ ਜਿਨ੍ਹਾਂ ਦਾ ਇਸ ਕੁੜੀ ਨੇ ਰਾਹ ਬੰਦ ਕਰਾ ਦਿੱਤਾ। ਮੈਨੂੰ ਸ਼ਰਮ ਆਈ ਜਿਸ ਵੇਲੇ ਮੈਂ ਇਹਦਾ ਇੰਟਰਵਿਊ ਸੁਣਦੀ ਸੀ, ਇਹਦੀ ਬਾਡੀ ਲੈਂਗੁਏਜ, ਇਹਦੇ ਐਕਸਪ੍ਰੈਸ਼ਨ, ਇਹਦਾ ਬੋਲਣ ਦਾ ਢੰਗ, ਜਿਹੜੇ ਵੀਰ ਨੇ ਇਹਦੀ ਵੀਡੀਓ ਪਾਈ ਵਾਇਰਲ ਕੀਤੀ, ਉਹਨੂੰ ਕਹਿ ਰਹੀ ਸੀ ਕਿ ਤੁਸੀਂ ਚੈਨਲਾਂ ਵਾਲਿਆਂ ਨੇ ਤੇ ਵਿਊ ਲੈਣੇ, ਪੈਸੇ ਇਕੱਠੇ ਕਰਨੇ ਆ, ਜਦ ਕਿ ਇਸ ਮੂਰਖ ਕੁੜੀ ਨੂੰ ਪਤਾ ਨਹੀਂ ਵੀ ਜਿਹੜੇ ਤੈਨੂੰ ਪੈਸੇ ਆਏ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਤਾਂ ਹੀ ਤੇਰੀ ਆਵਾਜ਼ ਲੋਕਾਂ ਤੱਕ ਪਹੁੰਚੀ ਹੈ। ਪਰ ਤੇਰਾ ਝੂਠ ਦਾ ਪਰਦਾ ਚੱਕ ਹੋ ਗਿਆ, ਅੱਜ ਤੂੰ ਚੀਕਾਂ ਮਾਰਨ ਲੱਗ ਗਈ। ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਜਿਸ ਵੇਲੇ ਤੂੰ ਆਪਣੇ ਅੰਮ੍ਰਿਤਧਾਰੀ ਗੁਰਸਿੱਖ ਪਿਓ ਨੂੰ ਨਸ਼ੇੜੀ ਦੱਸਿਆ, ਮਰਿਆ ਹੋਇਆ ਦੱਸਿਆ ਸੀ। ਮਰੀਆਂ ਤਾਂ ਤੁਸੀਂ ਸੀ ਜਿਸ ਵੇਲੇ ਤੇਰੀ ਮਾਂ ਗੈਰ ਬੰਦਿਆਂ ਦੇ ਨਾਲ ਸੰਬੰਧ ਬਣਾਉਂਦੀ ਫਿਰਦੀ ਸੀ ਤੇ ਤੇਰੇ ਵਰਗੀ 1-2 ਸਾਲ ਦੀ ਉਦੋਂ ਕੁਰਕੁਰੇ ਖਾਂਦੀ ਫਿਰਦੀ ਸੀ। ਚਲੋ ਮੰਨਦੇ ਹਾਂ ਕਿ ਤੁਸੀਂ ਇਹ ਜੋ ਕੁਝ ਵੀ ਕੀਤਾ ਤੁਹਾਡਾ ਪਰਦਾ ਫਾਸ਼ ਹੋ ਗਿਆ। ਇਸ ਤੋਂ ਮੇਰੀ ਬੇਨਤੀ ਹੈ ਵੀ ਜਿਹੜੀਆਂ ਭੈਣਾਂ ਲੋੜਵੰਦ ਨੇ, ਅੰਮ੍ਰਿਤਧਾਰੀ ਗੁਰਸਿੱਖ ਨੇ, ਜਿਨ੍ਹਾਂ ਨੇ ਮਹਾਰਾਜ ਦੀਆਂ ਵਾਰਾਂ ਗਾਈਆਂ ਨੇ, ਉਹ ਆਪਣੇ ਬੱਚਿਆਂ ਦੀਆਂ ਫੀਸਾਂ ਦੇਣ ਤੋਂ ਅਸਮਰੱਥ ਨੇ, ਜੇ ਤੁਸੀਂ ਹੈਲਪ ਕਰਨੀ ਆ ਮੇਰੇ ਨਾਲ ਸੰਪਰਕ ਕਰਕੇ ਤੁਸੀਂ ਅਸਲ ਦੇ ਵਿੱਚ ਆਪਣੀ ਜਿਹੜੀ ਸੇਵਾ ਹੈ ਉਹ ਸਹੀ ਜਗ੍ਹਾ ਤੇ ਡੋਨੇਟ ਕਰ ਸਕਦੇ ਆ। ਬਾਜ਼ਾਰਾਂ ਦੇ ਵਿੱਚ ਮੰਗਣ ਵਾਲੇ ਮੰਗਤੇ ਵੀ ਤੁਸੀਂ ਵੇਖੇ ਹੋਣੇ ਆ, ਬਾਜ਼ਾਰਾਂ ਦੇ ਵਿੱਚ ਮੰਗਣ ਵਾਲੀਆਂ ਮੰਗਤੀਆਂ ਵੀ ਤੁਸੀਂ ਵੇਖੀਆਂ ਹੋਣੀਆਂ। ਮੈਂ ਮੰਗਤੇ ਮੰਗਤੀ ਸ਼ਬਦ ਤਾਂ ਯੂਜ਼ ਕਰਨੀ ਆ ਕਿਉਂਕਿ ਇਹ ਉਹ ਲੋਕ ਨੇ ਜਿਹੜੇ ਦਿਨ ਵੇਲੇ ਮੰਗਦੇ ਨੇ ਤੇ ਰਾਤ ਨੂੰ ਸ਼ਰਾਬਾਂ ਪੀ ਕੇ ਉਹਨਾਂ ਹੀ ਬਾਜ਼ਾਰਾਂ ਦੇ ਵਿੱਚ ਲਲਕਾਰੇ ਮਾਰਦੇ ਨੇ, ਗਾਲਾਂ ਕੱਢਦੇ ਨੇ। ਸੋ ਮੇਰੀ ਬੇਨਤੀ ਹੈ ਵੀ ਮਹਾਰਾਜ ਪਹਿਲਾਂ ਤਾਂ ਇੱਦਾਂ ਦੀ ਅਵਸਥਾ ਕਿਸੇ ਦੀ ਬਣਾਵੇ ਨਾ, ਇੱਦਾਂ ਦੀ ਸਿਚੁਏਸ਼ਨ ਕਿਸੇ ਦੀ ਬਣਾਵੇ ਨਾ।
ਮਹਾਰਾਜ ਲੈਣ ਵਾਲਿਆਂ 'ਚ ਨਹੀਂ, ਮਹਾਰਾਜ ਹਮੇਸ਼ਾ ਦੇਣ ਵਾਲਿਆਂ ਦੇ ਵਿੱਚ ਸਾਨੂੰ ਖੜਾਵੇ। ਮਹਾਰਾਜ ਚੰਗੀ ਸੋਚ ਵਾਲਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਡੀ ਜਿਹੜੀ ਕਮਾਈ ਹੈ, ਸਾਡੀ ਦਸਾਂ ਨੌਂ ਦੀ ਕਿਰਤ ਹੈ, ਅਸੀਂ ਉਹਦਾ ਦਸਵੰਧ ਕੱਢੀਏ ਤੇ ਚੰਗੀ ਥਾਂ ਤੇ ਲਾਈਏ। ਮੇਰੀ ਬੇਨਤੀ ਹੈ, ਮੇਰੇ ਕੋਲ ਭੈਣਾਂ ਦੇ ਐਡਰੈਸ ਨੇ, ਭੈਣਾਂ ਦੇ ਫੋਨ ਨੰਬਰ ਨੇ। ਗਰਾਊਂਡ ਲੈਵਲ ਤੇ ਅਸੀਂ ਵਿਚਰਦਿਆਂ ਹੋਇਆਂ, ਗਰਾਊਂਡ ਲੈਵਲ ਤੇ ਅਸੀਂ ਵਿਚਰਦਿਆਂ ਹੋਇਆਂ ਉਹਨਾਂ ਨੂੰ ਮਿਲਦੇ ਹਾਂ। ਸਾਨੂੰ ਉਹਨਾਂ ਬਾਰੇ ਪ੍ਰੋਪਰ ਜਾਣਕਾਰੀ ਹੈ। ਜੇ ਤੁਸੀਂ ਕਿਸੇ ਨੇ ਮਦਦ ਕਰਨੀ ਹੈ ਤੇ ਮੇਰੀ ਬੇਨਤੀ ਹੈ ਵੀ ਤੁਸੀਂ ਉਹਨਾਂ ਦੀ ਮਦਦ ਕਰੋ। ਉਹਨਾਂ ਭੈਣਾਂ ਨੂੰ ਪ੍ਰਾਊਡ ਫੀਲ ਹੋਵੇ, ਉਹਨਾਂ ਬੱਚਿਆਂ ਨੂੰ ਪ੍ਰਾਊਡ ਫੀਲ ਹੋਵੇ ਕਿ ਅਸੀਂ ਇੱਕ ਗੁਰਸਿੱਖ ਪਰਿਵਾਰ ਵਿੱਚ ਜਨਮ ਲਿਆ ਹੈ ਤੇ ਸਾਡੀ ਸੱਚੀ ਵਿੱਚ ਬਾਂਹ ਫੜੀ ਇਹਨਾਂ ਨੱਚਣ ਟੱਪਣ ਵਾਲਿਆਂ, ਜਿੰਨੇ ਵੀ ਇਹ ਸੋਸ਼ਲ ਮੀਡੀਆ ਵਾਲੇ ਆ, ਇਹਨਾਂ ਨੂੰ ਮਸ਼ਹੂਰ ਕਰਨ ਦੀ ਜਗ੍ਹਾ ਤੇ ਕਿਤੇ ਆਪਾਂ ਗਰਾਊਂਡ ਲੈਵਲ ਤੇ ਆ ਕੇ ਵਿਚਰ ਕੇ ਆਪਣੇ ਭੈਣਾਂ ਭਰਾਵਾਂ ਦੀ ਮਦਦ ਕਰਨੀ ਸ਼ੁਰੂ ਕਰ ਦਈਏ ਤੇ ਸਾਡੀ ਜਿਹੜੀ ਅਸਲ ਦੇ ਵਿੱਚ ਜਿਹੜੀ ਸੇਵਾ ਦੀ ਪ੍ਰਥਾ ਹੈ ਨਾ, ਉਹ ਲੋੜਵੰਦਾਂ ਵਾਸਤੇ ਸੀ ਤੇ ਉਹ ਸਹੀ ਜਗ੍ਹਾ ਤੇ ਸਾਡੀ ਲੱਗ ਸਕੇ। ਇੰਨੀਆਂ ਹੀ ਬੇਨਤੀਆਂ ਏ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ ਸੇਵਾ ਕਰਨ ਵਾਲੇ ਵੀਰਾਂ ਨੂੰ। ਬਹੁਤ ਸਾਰੇ ਵੀਰਾਂ ਦੇ ਮੈਂ ਕਮੈਂਟ ਵੀ ਪੜ੍ਹੇ, ਭੈਣਾਂ ਦੇ ਵੀ ਕਮੈਂਟ ਪੜ੍ਹੇ ਤੇ ਮੈਨੂੰ ਵੀਰ ਜੀ ਹੁਣਾਂ ਨੇ ਵੀਡੀਓ ਭੇਜੀ, ਮੈਨੂੰ ਕਹਿੰਦੇ, "ਭੈਣ ਜੀ, ਤੁਸੀਂ ਜ਼ਰੂਰ ਲਾਈਵ ਹੋਇਓ।" ਦਿਲ ਤੇ ਮੇਰਾ ਨਹੀਂ ਕਰਦਾ ਸੀਗਾ, ਮੈਂ ਲਾਈਵ ਹੋਣਾ ਸੀ ਅਸਲ ਦੇ ਵਿੱਚ ਨੈਂਸੀ ਗਰੇਵਾਲ ਤੇ। ਅਸਲ ਵਿੱਚ ਨੈਂਸੀ ਗਰੇਵਾਲ ਤਾਂ ਨਹੀਂ, ਨੈਂਸੀ ਉਹ ਗੰਦ ਜਿਹੜੀ ਬਾਹਰ ਬੈਠੀ ਹੈ ਝਮੂਟਣੀਆਂ ਜੀਆਂ ਖਿਲਾਰ ਕੇ ਤੇ ਮਾਤਾ ਬਲਵਿੰਦਰ ਕੌਰ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਬਾਰੇ, ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਤੇ ਉਹਨਾਂ ਦੀ ਧਰਮ ਸੁਪਤਨੀ ਬਾਰੇ ਬਹੁਤ ਹੀ ਨੀਵੇਂ ਲੈਵਲ ਦੀ ਲੈਂਗੁਏਜ ਯੂਜ਼ ਕਰਕੇ ਬੋਲ ਰਹੀ ਸੀ। ਮੈਂ ਉਹਨਾਂ ਦੇ ਲਾਈਵ ਹੋਣਾ ਸੀਗਾ, ਬਟ ਮੈਨੂੰ ਮੈਸੇਜ ਆਇਆ ਕਿ ਵੀ ਤੁਸੀਂ ਇੱਥੇ ਜ਼ਰੂਰ ਬੋਲੋ। ਮੈਨੂੰ ਦੁੱਖ ਲੱਗਿਆ ਵੀ ਇੱਕ ਅੰਮ੍ਰਿਤਧਾਰੀ ਗੁਰਸਿੱਖ ਪਿਓ ਦੀ ਧੀ ਤੇ ਉਹਨਾਂ ਦੇ ਕਰਮ ਤੇ ਪਿਓ ਦੇ ਕਰਮਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਆਪਾਂ ਇਹ ਨਹੀਂ ਡਿਸਾਈਡ ਕਰਦੇ ਕੌਣ ਸਹੀ ਕੌਣ ਗਲਤ ਹੈ, ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿੰਦੀ ਆ, ਸੇਵਾ ਕਰਨ ਤੋਂ ਪਹਿਲਾਂ ਤੇ ਜਿਹੜੇ ਇੰਟਰਵਿਊ ਲੈਣ ਚਲੇ ਜਾਂਦੇ ਆ ਮਾਈਕ ਚੱਕ ਕੇ ਤੇ ਕੈਮਰਾ ਲੈ ਕੇ, ਇੱਕ ਵਾਰੀ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਸ਼ਹੀਦ ਪਰਿਵਾਰਾਂ ਦੇ ਬੰਦੀ ਸਿੰਘ, ਈਵਨ ਕਿ ਬੰਦੀ ਸਿੰਘ ਦੀ ਧੀ ਦਾ ਕਾਰਜ ਹੋਣਾ ਸੀ, ਉਹਦਾ ਇੰਟਰਵਿਊ ਲੈਣ ਵਾਸਤੇ ਨਹੀਂ ਕੋਈ ਪਹੁੰਚਿਆ, ਉਹਦੀ ਮਦਦ ਵਾਸਤੇ ਕੋਈ ਨਹੀਂ ਅੱਗੇ ਆਇਆ। ਇੱਥੋਂ ਤੱਕ ਕਿ ਕਈ ਪਰਿਵਾਰ ਨੇ ਕੁਰਬਾਨੀਆਂ ਵਾਲੇ, ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਆਪਣੀ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਉਹ ਪਰਿਵਾਰ ਕਿਵੇਂ ਕਿਸ ਤਰੀਕੇ ਨਾਲ ਰਹਿ ਰਹੇ ਆ, ਅਸੀਂ ਉਹਨਾਂ ਦੀ ਬਾਂਹ ਨਹੀਂ ਫੜ ਸਕੇ। ਸੋ ਮੈਂ ਜਿਹੜਾ ਮਾਤਾ ਜੀ ਬਲਵਿੰਦਰ ਕੌਰ ਜੀ ਵਾਲਾ ਜਿਹੜਾ ਲਾਈਵ ਹੈ, ਨੈਂਸੀ ਗੰਦ ਨੂੰ ਜਿਹੜਾ ਜਵਾਬ ਦੇਣਾ ਹੈ, ਉਹ ਹੁਣ ਆਪਾਂ ਇੱਕ ਅੱਧੇ ਦਿਨ ਦੇ ਬਾਅਦ ਲਾਈਵ ਪਾਵਾਂਗੇ। ਤੁਸੀਂ ਪੇਜ ਨੂੰ ਜ਼ਰੂਰ, ਇਹ ਜਿਹੜਾ ਆਪਣਾ ਪੇਜ ਹੈ Dhadi Beant Kaur Khalsa ਵਾਲਾ, ਇਸ ਪੇਜ ਨੂੰ ਆਪ ਜੀ ਨੇ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜਿਹੜੇ ਨੈਂਸੀ ਗੰਦ ਵਰਗੇ ਪੇਜ ਉਹ ਨਹੀਂ ਬੰਦ ਹੁੰਦੇ, ਸਾਡੇ ਸੱਚ ਬੋਲਣ ਵਾਲਿਆਂ ਦੇ ਪੇਜ ਵੀ ਬੰਦ ਹੋ ਜਾਂਦੇ ਆ। ਜੇ ਤੁਸੀਂ ਚਾਹੁੰਦੇ ਹੋ ਵੀ ਸੱਚ ਦੀ ਆਵਾਜ਼ ਸੰਗਤਾਂ ਤੱਕ ਪਹੁੰਚਦੀ ਰਹੇ, ਮੈਨੂੰ ਬਹੁਤ ਸਾਰੀਆਂ ਸੰਗਤਾਂ ਦੇ, ਭੈਣਾਂ ਭਰਾਵਾਂ ਦੇ ਮੈਸੇਜ ਆਉਂਦੇ ਹੁੰਦੇ, ਫੋਨ ਕਾਲਸ ਆਉਂਦੇ ਹੁੰਦੇ ਵੀ ਭੈਣ ਜੀ, ਤੁਸੀਂ ਹਰ ਮੁੱਦੇ ਦੇ ਉੱਤੇ ਆਪਣਾ ਪੁਆਇੰਟ ਆਫ ਵਿਊ ਰੱਖਦੇ ਹੋ, ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਦੇਖ ਕੇ ਸਾਨੂੰ ਸੇਧ ਮਿਲਦੀ ਹੈ। ਮੈਂ ਬਲੈਸਡ ਹਾਂ ਵੀ ਸੰਗਤਾਂ ਇੰਨਾ ਮਾਣ ਦਿੰਦੀਆਂ ਆਪਣੀ ਭੈਣ ਨੂੰ। Dhadi Beant Kaur Khalsa ਕਰਕੇ ਆਪਣਾ ਪੇਜ ਹੈ ਜੀ। ਆਪ ਜੀ ਨੇ ਇਸ ਪੇਜ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਪੇਜ ਨਾਲ ਜੁੜ ਸਕਣ ਜੀ। ਗਲਤੀਆਂ ਦੀ ਖਿਮਾ ਚਾਹੁੰਦੇ ਆ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਏਕਤਾ ਇਤਫਾਕ ਬਖਸ਼ਿਸ਼ ਕਰਨ, ਸਿੱਧੇ ਮਾਰਗ ਤੇ ਚੱਲਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।